ਹਰਪ੍ਰੀਤ ਕੌਰ।
ਕੀ ਗੱਲਬਾਤ ਕੀ ਹੋਈ ਆ?
ਬੱਸ ਦਾ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਸੀਗਾ।
ਅੱਛਾ, ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਬੱਸ 'ਚ ਮਤਲਬ ਜਿੰਨੀਆਂ ਸੀਟਾਂ ਸੀਗੀਆਂ ਸਾਰੀ ਭਰੀ ਹੋਈ ਸੀਗੀ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੀ ਸੀ ਬੱਸ?
ਅਸੀਂ ਜਲੰਧਰ ਤੋਂ ਇੱਧਰ ਨਕੋਦਰ ਆਏ ਸੀਗੇ।
ਬੱਸ ਕਿਹੜੀ ਸੀਗੀ?
ਆ ਪੰਜਾਬ ਰੋਡਵੇਜ਼ ਸੀਗੀ।
ਤੇ ਕਿੰਨੇ ਕੁ ਜ਼ਖਮੀ ਹੋਏ ਆ?
ਕਾਫੀ ਜ਼ਿਆਦਾ ਹੋਏ ਆ।
ਹਾਂਜੀ ਭਾਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਸਰ, ਟਰੱਕ ਆ ਰਿਹਾ ਸੀ, ਉਹਨੇ ਦੇਖਿਆ ਨਹੀਂ, ਬ੍ਰੇਕ ਹੀ ਨਹੀਂ ਲਾਈ।
ਹਾਂਜੀ ਭਾਜੀ, ਕੀ ਨਾਮ ਜੀ?
ਭਾਈ ਰੁਪਿੰਦਰ ਸਿੰਘ।
ਰੁਪਿੰਦਰ ਜੀ, ਕੀ ਗੱਲਬਾਤ ਹੋਈ ਆ? ਤੁਸੀਂ ਮੌਕੇ ਤੇ ਸੀਗੇ?
ਇਹ ਭਾਜੀ ਟਰੱਕ ਵਾਲਾ ਆ ਰਿਹਾ ਸੀਗਾ ਮਲਸੀਆਂ ਰੋਡ ਤੋਂ ਤੇ ਜਿਹੜੀ ਰੋਡਵੇ ਦੀ ਬੱਸ ਹੈ, ਇਹ ਆ ਰਹੀ ਜਲੰਧਰ ਵੱਲੋਂ ਜੀ। ਇਹ ਤੋਂ ਬ੍ਰੇਕ ਨਹੀਂ ਵੱਜੀ ਹੈਗੀ ਤੇ ਇਹਨੇ ਸਿੱਧੀ ਲਿਆ ਕੇ ਟਰੱਕ ਦੇ ਵਿੱਚ ਮਾਰੀ ਜੀ ਬੱਸ।
ਅੱਛਾ ਜੀ।
ਹਾਂਜੀ, ਤੇ ਬੱਸ ਉਹਦੀ ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਹੈਗੀ ਜੀ, ਉਹ ਆਪਣੀ ਜਗ੍ਹਾ ਤੇ ਉਹ ਸਹੀ ਆ ਰਿਹਾ ਸੀਗਾ ਤੇ ਜਿਹੜਾ ਬੱਸ ਵਾਲਾ ਸੀਗਾ ਉਹ ਤੋਂ ਬ੍ਰੇਕ ਨਹੀਂ ਵੱਜੀ, ਉਹਨੇ ਲਿਆ ਕੇ ਸਿੱਧੀ ਟਰੱਕ ਦੇ ਵਿੱਚ ਮਾਰੀ।
ਅੱਛਾ ਜੀ। ਤੇ ਓਕੇ।
ਉਹ ਵੀ ਮਾਰੀ ਜੀ ਲੈਫਟ ਸਾਈਡ ਤੋਂ ਟਰੱਕ ਦੇ ਵਿੱਚ।
ਤੇ ਤੁਸੀਂ ਕਿਹੜੀ ਜਗ੍ਹਾ ਸੀਗੇ?
ਮੈਂ ਜੀ ਉੱਥੇ ਸਾਹਮਣੇ ਖੜਾ ਸੀ ਚੌਰਾਹੇ ਦੇ ਵਿੱਚ ਲੈਫਟ ਸਾਈਡ ਤੇ, ਮੈਂ ਕਿਸੇ ਦੀ ਵੇਟ ਕਰ ਰਿਹਾ ਸੀਗਾ।
ਅੱਛਾ ਜੀ। ਕਿਹੜੀ ਬੱਸ ਕਿਹੜੀ ਸੀ?
ਰੋਡਵੇ ਦੀ ਜੀ।
ਕਿੰਨੀਆਂ ਕੁ ਸਵਾਰੀਆਂ ਸੀ?
ਭਾਈ ਸਵਾਰੀਆਂ ਤਾਂ ਨਹੀਂ ਮੈਂ ਗਿਣੀਆਂ ਜੀ।
ਓਕੇ।
ਹਾਂਜੀ।
ਠੀਕ। ਹਾਂਜੀ ਭਾਜੀ, ਕੀ ਨਾਮ ਜੀ?
ਮਨਦੀਪ ਸਿੰਘ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਕੋਈ ਨਹੀਂ, ਇੱਧਰੋਂ ਹਾਲੇ ਘਰੋਂ ਤੁਰਿਆ ਸੀਗਾ, ਆ ਰਿਹਾ ਸੀ, ਇੱਥੇ ਚੌਂਕ 'ਚ ਆਇਆ ਤਾਂ ਉਹਨੇ ਬ੍ਰੇਕ ਹੀ ਨਹੀਂ ਮਾਰੀ ਬੱਸ ਵਾਲੇ ਨੇ।
ਅੱਛਾ।
ਹਾਂਜੀ, ਲਿਆ ਕੇ ਇੱਧਰ ਕਨੈਕਟਰ ਸਾਈਡ ਤੇ ਮਾਰੀ ਉਹਨੇ ਗੱਡੀ।
ਅੱਛਾ ਜੀ।
ਹਾਂਜੀ।
ਇਹ ਹੋਇਆ ਕਿਸ ਅਹ ਕਿੱਥੇ ਕਰਕੇ ਆ ਇਹ?
ਆ ਚੌਂਕ ਦੇ ਵਿੱਚ ਹੀ।
ਅੱਛਾ।
ਹਾਂਜੀ।
ਤੇ ਤੁਹਾਡੇ ਸੱਟ ਵਗੈਰਾ ਤਾਂ ਨੀ ਲੱਗੀ ਕਿਸੇ ਦੇ?
ਮੇਰੇ ਆ ਜੀ ਮੂੰਹ ਤੇ ਲੱਗੀ ਆ, ਲੱਤ ਅਹ, ਖਿੱਚੀ ਗਈ ਇੱਕਦਮ ਹੀ ਵਿੱਚੋਂ, ਭੜਕੇ ਮੈਂ ਦੂਜੇ ਪਾਸੇ ਵੱਜਾ ਨਾ।
ਅੱਛਾ।
ਹਾਂਜੀ, ਤੇ ਇੱਧਰ ਮੂਹਰੇ ਡੈਸ਼ਬੋਰਡ ਦੇ ਵਿੱਚ ਮੂੰਹ ਵੱਜਾ ਮੇਰਾ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਆ ਰਹੇ ਸੀ ਤੁਸੀਂ?
ਮੈਂ ਆ ਮੇਰਾ ਨਾਲ ਹੀ ਪਿੰਡ ਆ ਤਲਵੰਡੀ ਭਰੋ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਜਾ ਰਹੇ ਸੀ?
ਤੇ ਜਾਣਾ ਸੀ ਮੈਂ ਗਾਂਹ ਅੱਗੇ ਯੂਪੀ ਜਾਣਾ ਸੀ ਆਪਣੇ ਮਿਰਜ਼ਾਪੁਰ।
ਅੱਛਾ, ਕੀ ਲੱਦਿਆ ਕੀ ਆਪਾਂ?
ਚੱਪਲ ਆ ਜੀ।
ਅੱਛਾ।
ਹਾਂਜੀ।
ਇਹ ਕਿਹੜੀ ਗੱਡੀ ਆ ਇਹ?
ਇਹ ਗੱਡੀ ਛੇ ਚੱਕੀ ਆ ਜੀ, ਕੋਮਟ।
ਠੀਕ।
ਹਾਂ।
ਕੀ ਮਾਮਲਾ ਜੀ ਇਹ?
ਮਾਮਲਾ ਐਕਸੀਡੈਂਟ ਹੋਇਆ ਹੈ।
ਅੱਛਾ ਜੀ।
ਹਾਂ, ਚੌਂਕ ਦੇ ਵਿੱਚ ਹੀ ਆਪਣੇ ਹਸਪੀਟਲ ਦੇ ਸਾਹਮਣੇ ਹੀ ਆ, ਫਰੰਟ ਤੇ ਸਾਡੇ ਸਾਹਮਣੇ ਹੀ ਹੋਇਆ ਐਕਸੀਡੈਂਟ ਉਹ।
ਓਕੇ।
ਪੰਜਾਬ ਰੋਡ ਦੇ ਵਿੱਚ ਬੱਸ ਸੀਗੀ, ਟਰਾਲਾ ਸੀਗਾ ਇੱਕ, ਤਾਂ ਉਹਨਾਂ ਸਾਹਮਣੇ ਪੇਸ਼ੈਂਟ ਦਾ ਚਲੋ ਬਚਾਅ ਹੋ ਗਏ, ਪਰ ਇਹ ਮਾਈਨਰ ਇੰਜਰੀਜ਼ ਆਈਆਂ ਉਹਨਾਂ ਦੇ।
ਕਿੰਨੇ ਕੁ ਪੇਸ਼ੈਂਟ ਆਏ ਆਪਣੇ ਕੋਲ?
ਅਰਾਊਂਡ ਦਸ ਬਾਰਾਂ।
ਹਾਂਜੀ।
ਦਸ ਟੂ ਬਾਰਾਂ ਅਰਾਊਂਡ, ਹਾਂ।
ਓਕੇ। ਤੇ ਕੰਡੀਸ਼ਨ ਕੀ ਹੈਗੀ ਆ ਪੇਸ਼ੈਂਟ?
ਹਾਂ, ਖਤਰੇ ਤੋਂ ਬਾਹਰ ਹੀ ਹੈ, ਐਸਾ ਕੋਈ ਮੇਜਰ ਇਸ਼ੂ ਨਹੀਂ ਹੈਗੇ, ਮਾਈਨਰ ਇੰਜਰੀਜ਼ ਹੈਗੀਆਂ ਇਹ ਬਸ।
ਕਿਸੇ ਡੈਥ ਵਗੈਰਾ ਤਾਂ ਨਹੀਂ ਹੋਈ?
ਨਹੀਂ ਨਹੀਂ ਨਹੀਂ, ਉਹ ਐਸਾ ਕੋਈ।
ਠੀਕ। ਹਾਂਜੀ ਸਰ, ਕੀ ਨਾਮ ਜੀ?
ਮੇਰਾ ਏਐਸਆਈ ਨਿਰਮਲ ਸਿੰਘ।
ਸਰ, ਜਿਹੜਾ ਇੱਥੇ ਐਕਸੀਡੈਂਟ ਹੋਇਆ, ਕੀ ਇਹ ਮਾਮਲਾ ਹੈਗਾ?
ਤੇ ਬੱਸ ਆ ਰਹੀ ਸੀ ਜਲੰਧਰ ਸਾਈਡ ਤੋਂ ਤੇ ਟਰੱਕ ਆ ਗਿਆ ਇਧਰੋਂ ਮਲਸੀਆਂ ਵੱਲੋਂ, ਇੱਥੇ ਚੌਂਕ ਜਾਣ ਕੇ ਉਹ ਬਚ ਗਏ।
ਅੱਛਾ ਜੀ। ਓਕੇ।
ਕੁਝ ਜ਼ਖਮੀ ਹੋ ਗਏ ਆ ਬਾਰਾਂ ਤੇਰਾਂ ਜਣੇ।
ਠੀਕ ਹੈ।
ਹਾਂਜੀ, ਸਵਾਰੀਆਂ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਥਾਣੇ ਵਾਲੇ ਆਏ ਆ, ਥਾਣੇ ਵਾਲੇ ਅੰਦਰ ਬਿਆਨ ਬੂਨ ਲੈਂਦੇ ਆ ਉਹਨਾਂ ਦੇ, ਉਹ ਕਰ ਰਹੇ ਆ ਕਾਰਵਾਈ। ਬੱਸ ਸਾਈਡ ਤੇ ਕਰਵਾ ਲਈ ਆ, ਟਰੱਕ ਵੀ ਸਾਈਡ ਤੇ ਕਰਵਾਤਾ ਹੈ।
ਠੀਕ ਹੈ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਹਨੇ ਜਾਨੀ ਨੁਕਸਾਨ ਨਹੀਂ ਹੋਇਆ।
ਠੀਕ।